ਆਜੋ ਬੱਚਿਓ, ਤੁਹਾਨੂੰ ਇੱਕ ਬਹੁਤ ਹੀ ਰੋਚਕ ਅਤੇ ਦਿਲਚਸਪ ਕਹਾਣੀ ਸੁਣਾਉਂਦੇ ਹਾਂ, ਜਿਸ ਦੇ ਵਿੱਚ ਇੱਕ ਹਿਰਨੀ, ਚਿੜੀ ਤੇ ਇੱਕ ਤੋਤਾ ਹੈ। ਇੱਕ ਵਾਰੀ ਦੀ ਗੱਲ ਹੈ, ਇੱਕ ਬਹੁਤ ਹੀ ਸੰਘਣਾ ਜੰਗਲ ਸੀ। ਉੱਥੇ ਇੱਕ ਹਿਰਨੀ, ਇੱਕ ਚਿੜੀ ਅਤੇ ਇੱਕ ਤੋਤਾ ਰਹਿੰਦੇ ਸਨ। ਤਿੰਨੇ ਬਹੁਤ ਹੀ ਚੰਗੇ ਤੇ ਗੂੜ੍ਹੇ ਦੋਸਤ ਸਨ। ਹਿਰਨੀ ਬਹੁਤ ਹੀ ਚੁਸਤ ਤੇ ਤੇਜ਼ ਸੀ, ਪਰ ਚਿੜੀ ਛੋਟੀ ਜਿਹੀ ਪਰ ਬਹੁਤ ਹੁਸ਼ਿਆਰ ਸੀ ਤੇ ਤੋਤਾ ਹਮੇਸ਼ਾ ਹੱਸਦਾ-ਹੱਸਦਾ ਤੇ ਸਭ ਨੂੰ ਖੁਸ਼ ਕਰਦਾ। ਤਿੰਨੇ ਰੋਜ਼ ਮਿਲਦੇ, ਖੇਡਦੇ ਤੇ ਮਿਲ ਕੇ ਫਲ ਲਿਆਉਂਦੇ। ਉਹਨਾਂ ਨੇ ਇੱਕ ਬਹੁਤ ਹੀ ਵੱਡਾ ਦਰੱਖਤ ਆਪਣੇ ਰਹਿਣ ਦੇ ਲਈ ਚੁਣਿਆ ਸੀ, ਜਿੱਥੇ ਤੋਤਾ ਦਰੱਖਤ ਦੇ ਉੱਤੇ ਰਹਿੰਦਾ ਸੀ ਤੇ ਚਿੜੀ ਡਾਲੀ ਤੇ ਤੇ ਹਿਰਨੀ ਉਸੇ ਰੁੱਖ ਦੇ ਥੱਲੇ। ਇਸ ਤਰ੍ਹਾਂ ਉਹ ਸਾਰੇ ਇਕੱਠੇ ਰਹਿੰਦੇ ਤੇ ਇੱਕ ਦੂਸਰੇ ਦੀ ਦੇਖਭਾਲ ਕਰਦੇ ਰਹਿੰਦੇ। ਇੱਕ ਦਿਨ ਜਦ ਹਿਰਨੀ ਪਾਣੀ ਪੀਣ ਲਈ ਜੰਗਲ ਦੇ ਥੱਲੇ ਗਈ, ਇੱਕ ਸ਼ਿਕਾਰੀ ਨੇ ਉਸ ਨੂੰ ਦੇਖ ਲਿਆ। ਉਸ ਨੇ ਜਾਲ ਲਾ ਦਿੱਤਾ ਤੇ ਹਿਰਨੀ ਵਿਚਾਰੀ ਉਸ ਜਾਲ ਦੇ ਵਿੱਚ ਫਸ ਗਈ। ਜਦ ਤੋਤੇ ਨੇ ਹਿਰਨੀ ਨੂੰ ਨਹੀਂ ਵੇਖਿਆ, ਉਹ ਚਿੰਤਤ ਹੋ ਗਿਆ ਤੇ ਚਿੜੀ ਨੂੰ ਪੁੱਛਣ ਲੱਗਾ, ਕੀ ਤੂੰ ਅੱਜ ਹਿਰਨੀ ਨੂੰ ਵੇਖਿਆ ਹੈ? ਤਾਂ ਚਿੜੀ ਨੇ ਕਿਹਾ, ਨਹੀਂ ਨਹੀਂ, ਮੈਂ ਤਾਂ ਅੱਜ ਹਿਰਨੀ ਨੂੰ ਨਹੀਂ ਵੇਖਿਆ, ਪਰ ਤੂੰ ਚਿੰਤਾ ਨਾ ਕਰ, ਮੈਂ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹਾਂ। ਚਿੜੀ ਨੇ ਜੰਗਲ 'ਚ ਢੂੰਡਣਾ ਸ਼ੁਰੂ ਕੀਤਾ। ਫਿਰ ਉਸ ਨੇ ਹਿਰਨੀ ਨੂੰ ਜਾਲ 'ਚ ਫਸਿਆ ਦੇਖ ਲਿਆ ਤੇ ਤੋਤਾ ਵੀ ਉੱਥੇ ਆ ਗਿਆ ਤੇ ਤੋਤੇ ਨੇ ਹਿਰਨੀ ਨੂੰ ਕਿਹਾ, ਚਿੰਤਾ ਨਾ ਕਰ, ਅਸੀਂ ਤੈਨੂੰ ਬਚਾਵਾਂਗੇ। ਚਿੜੀ ਨੇ ਸ਼ਿਕਾਰੀ ਦਾ ਧਿਆਨ ਭਟਕਾਉਣ ਲਈ ਉਸ ਦੇ ਖਾਣੇ 'ਚ ਚੋਂਚ ਮਾਰਨ ਲੱਗੀ। ਜਦੋਂ ਸ਼ਿਕਾਰੀ ਉੱਥੇ ਉਸ ਵੱਲ ਦੌੜਿਆ ਤਾਂ ਤੋਤੇ ਨੇ ਹਿਰਨੀ ਦੇ ਜਾਲ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਹਿਰਨੀ ਨੇ ਜਾਲ ਤੋੜਿਆ ਤੇ ਜੰਗਲ ਵੱਲ ਭੱਜ ਗਈ ਤੇ ਸ਼ਿਕਾਰੀ ਇਹ ਸਭ ਵੇਖ ਕੇ ਬਹੁਤ ਹੀ ਹੈਰਾਨ ਰਹਿ ਗਿਆ। ਤਿੰਨੇ ਦੋਸਤ ਸੁਰੱਖਿਅਤ ਜੰਗਲ ਵੱਲ ਭੱਜ ਗਏ। ਉਹਨਾਂ ਨੇ ਇੱਕ ਦੂਜੇ ਨੂੰ ਆਪਣੇ ਗਲ ਦੇ ਨਾਲ ਲਾਇਆ ਤੇ ਕਿਹਾ ਕਿ ਅਸੀਂ ਤਿੰਨੇ ਮਿਲ ਕੇ ਰਹਿੰਦੇ ਹਾਂ ਤੇ ਹਰ ਮੁਸ਼ਕਲ ਦਾ ਸਾਹਮਣਾ ਇਸੇ ਤਰ੍ਹਾਂ ਹੀ ਕਰਦੇ ਰਹਾਂਗੇ। ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸਲੀ ਦੋਸਤੀ ਉਹ ਹੁੰਦੀ ਹੈ ਜੋ ਮੁਸੀਬਤ ਦੇ ਵਿੱਚ ਕੰਮ ਆਵੇ। ਧੰਨਵਾਦ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।